ਰਿਸ਼ੀਕੇਸ਼ ਨੇ ਇੱਕ ਆਪਾਂ ਤੁਹਾਨੂੰ ਨਵੀਂ ਚੀਜ਼ ਦਿਖਾਉਣ ਜਾ ਰਹੇ ਹਾਂ। ਤੁਸੀਂ ਐਂ ਸਮਝ ਲਓ, ਉਸ ਸਮੇਂ ਗੁਰਸਿੱਖ ਪਰਿਵਾਰਾਂ ਨੇ ਕੀ ਕੀ ਤਸੀਹੇ ਝੱਲੇ ਨਾ, ਛੋਟੇ ਬੱਚੇ ਨੇਜਿਆਂ ਤੇ ਮਾਤਾ ਜੀ ਹੋਰਾਂ ਨੇ ਝੋਲੀਆਂ 'ਚ ਪਵਾਏ, ਬੱਚਿਆਂ ਦੇ ਹਾਰ ਪਵਾਏ ਗਲਾਂ 'ਚ। ਉਸ ਟਾਈਮ ਦੀ ਇਹ ਚੱਕੀ ਆ ਨਾ, ਜੋ ਕਿ ਉਦੋਂ ਤਸੀਹੇ ਦਿੰਦੇ ਸੀਗੇ। ਕੀ ਕੀ ਤਸੀਹੇ ਝੱਲ ਕੇ ਨਾ ਆਪਣੇ ਸਿੱਖੀ ਨੂੰ ਕਾਇਮ ਰੱਖਿਆ ਤੇ ਸਿੱਖੀ ਨੂੰ ਬਚਾਇਆ। ਗੁਰਦੁਆਰਾ ਸ਼੍ਰੀ ਹੇਮਕੁੰਟ ਮੈਨੇਜਮੈਂਟ ਟਰੱਸਟ ਰਿਸ਼ੀਕੇਸ਼, ਇਹਨਾਂ ਦੇ ਅੰਡਰ 'ਚ ਇਹ ਸਾਰਾ ਕੁਛ। ਆਰਿਆਂ ਨਾਲ ਚੀਰੇ ਗਏ, ਬਹੁਤ ਤਸੀਹੇ ਝੱਲੇ ਸਿੱਖ ਪਰਿਵਾਰਾਂ ਨੇ। ਫੇਰ ਕੀ ਆਪਾਂ ਅੱਜ ਰਾਜ ਕਰ ਰਹੇ ਹਾਂ, ਇਹਨਾਂ ਦੇ ਉਦੋਂ ਦੇ ਤਸੀਹੇ ਸਹੇ ਹੋਏ। ਬਾਬਾ ਦੀਪ ਸਿੰਘ, ਜਿਨ੍ਹਾਂ ਨੇ ਕਿ ਆਪਦਾ ਸੀਸ ਵੱਢ ਕੇ ਤਲੀ ਤੇ ਰੱਖ ਲਿਆ ਸੀਗਾ। ਜਦੋਂ ਕਿ ਉਹਨਾਂ ਦਾ ਸੀਸ ਵੱਢਿਆ ਗਿਆ ਸੀ ਤੇ ਉਦੋਂ ਉਹਨਾਂ ਨੇ ਤਲੀ ਤੇ ਰੱਖ ਕੇ ਜੰਗ ਯੁੱਧ ਕਰੀ ਸੀ। ਇਹਨਾਂ ਦਾ ਭੋਰਾ ਸਾਹਿਬ ਵੀ ਆ ਤਖਤ ਸ੍ਰੀ ਦਮਦਮਾ ਸਾਹਿਬ Talwandi Sabo ਵਿਖੇ, ਉੱਥੇ ਬਹਿ ਕੇ ਉਹ ਨਾਮ ਬੰਦਗੀ ਕਰਦੇ ਹੁੰਦੇ ਸੀਗੇ। ਉਹ ਛੋਟੇ ਸਾਹਿਬਜ਼ਾਦੇ ਹੈਗੇ ਜਿਨ੍ਹਾਂ ਨੂੰ ਉਸ ਟਾਈਮ ਨੀਹਾਂ 'ਚ ਚਿਣਿਆ ਗਿਆ ਸੀ। ਇਹ ਚੀਜ਼ਾਂ ਵੇਖ ਕੇ ਬੰਦੇ ਦਾ ਮਨ ਭਰ ਆਉਂਦਾ ਨਾ, ਤੇ ਵੀ ਉਹਨਾਂ ਨੇ ਕੀ ਕੀ ਤਸੀਹੇ ਝੱਲੇ, ਤੇ ਉਸ ਸਮੇਂ ਜਿਹੜੇ ਲੋਕ ਦੇਖਦੇ ਹੋਣਗੇ ਉਹਨਾਂ ਤੇ ਕੀ ਬੀਤਦੀ ਹੋਣੀ ਹੈ ਨਾ, ਤੇ ਆਪ ਦਾ ਮਨ ਖਰਾਬ ਹੋ ਜਾਂਦਾ ਇਹ ਚੀਜ਼ਾਂ ਦੇਖ ਕੇ। ਇਹਨੂੰ ਤਾਂ ਲਗਭਗ ਸਭ ਹੀ ਜਾਣਦੇ ਨੇ, ਬਾਬਾ ਬੰਦਾ ਸਿੰਘ ਬਹਾਦਰ। ਜੇ ਆਪਾਂ ਵੀ ਇਹ ਬੱਚਿਆਂ ਨੂੰ ਆਪਣੇ ਦਿਖਾਵਾਂਗੇ ਤੇ ਆਪਣੇ ਬੱਚੇ ਇਸ ਚੀਜ਼ਾਂ ਵੱਲ ਜਾਣਗੇ, ਗਲਤ ਸੰਗਤ ਤੋਂ ਦੂਰ ਰਹਿਣਗੇ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਬਈ, ਜੇ ਤੁਹਾਨੂੰ ਇਹ ਵੀਡੀਓ ਆਪਣੀ ਚੰਗੀ ਲੱਗੀ ਨਾ, ਸਿੱਖਿਆ ਚੰਗੀ ਦਿਖਾਈ ਗਈ ਇਹ 'ਚ। ਆਹ ਮਹਾਰਾਜਾ ਰਣਜੀਤ ਸਿੰਘ, ਜਿਹਦਾ ਕਿ ਬਹੁਤ ਰਾਜ ਵਧੀਆ ਸੀ ਤੇ ਉਸ ਸਮੇਂ ਦਾ ਰਾਜ ਅੱਜ ਵੀ ਕਾਇਮ ਹੈ।
ਇਹ ਜਦੋਂ ਆਪਾਂ ਸ਼੍ਰੀ ਰਿਸ਼ੀਕੇਸ਼ ਆਦੀ ਪ੍ਰੋਪਰ ਡਿਟੇਲ ਦਿੰਦੇ ਹਾਂ, ਉਹਦੇ ਨਾਲ ਹੀ ਬਣਿਆ ਹੋਇਆ ਬਈ ਇਹ। ਵਧੀਆ ਹਾਲ ਬਣਿਆ ਖੁੱਲ੍ਹਾ, ਉਹਦੇ ਵਿੱਚ ਹੈ ਤੁਸੀਂ।